ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਆਪਣੀ ਜੀ ਸ੍ਰੀ ਹਜੂਰ ਸਾਹਿਬ, ਜੋ ਕਿ ਬਾਬਾ ਜੀ ਸਵੇਰ 2:30 ਵਜੇ ਜਲ ਸਾਹਿਬ ਲੈ ਕੇ ਆਉਂਦੇ ਹੁੰਦੇ ਹੈਗੇ ਡੇਲੀ ਰੂਟੀਨ 'ਚ। ਆਪਾਂ ਅੱਜ ਉਹ ਬਾਬਾ ਜੀ ਦੇ ਨਾਲ ਆਏ ਆਂਗੇ ਜਲ ਦੀ ਸੇਵਾ 'ਚ। ਆਹ ਲਾ ਦਿਓ ਇੱਥੇ। ਦੇਖੋ ਜੀ ਪੂਰੀ ਵੀਡੀਓ, ਬਣੇ ਰਹੋ ਵੀਡੀਓ ਦੇ ਨਾਲ। ਦੇਖੋ ਪੂਰੀ ਵੀਡੀਓ। ਆਪਾਂ ਹੈਗੇ ਜੀ ਨਦੀ ਤੇ। ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ ਸਾਹਿਬ।
ਜਿਹੜੇ ਖੱਬੇ ਪੈਂਦੀ ਖੜੇ ਜੋ, ਜਿਹੜਾ ਜੋੜੇ ਪਾਏ ਜੋੜੇ ਲਾਹ ਲਓ। ਜਿਹੜੇ ਆਵਾਜ਼ ਸੁਣਦੇ ਆ, ਜੋੜੇ ਲਾਹ ਲਓ।
ਆਪਾਂ ਹੈਗੇ ਆ ਜੀ ਨਦੀ, ਬਾਰਿਸ਼ ਵੀ ਬਹੁਤ ਹੋ ਰਹੀ ਆ।
ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਮ ਯਾਤਰਾ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ। ਸਤਿਨਾਮ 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 ਵਾਹਿਗੁਰੂ। ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ।
ਉਹ ਡਿੱਗ ਪਿਆ, ਡਿੱਗ ਪਿਆ ਬਾਬਾ। ਚੱਕੀ ਓਏ, ਚੱਕੀ ਗੁਰੀ, ਚੱਕ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਪਿੱਛੇ ਹੋ ਕੇ ਵਾਹਿਗੁਰੂ, ਪਿੱਛੇ ਰੁਕੇ।
ਫਤਿਹ।
ਪਿੱਛੇ ਰੁਕਣਾ, ਅੱਗੇ ਨਹੀਂ ਆਉਣਾ, ਪਿੱਛੇ ਹੋ ਕੇ।
ਪਿੱਛੇ ਹੋ ਕੇ ਖੜ੍ਹ ਜਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੰਦ ਕਰ ਦਿਓ, ਮੱਥਾ ਟੇਕ ਕੇ ਚਲੋ, ਫੋਨ ਬੰਦ ਕਰ ਦਿਓ।